ਅੱਜ ਰੋਣਾ ਆਇਆ ਵੀ ਜਦੋਂ ਪਿਓ ਸਿਰ ਤੇ ਨਾ ਹੋਵੇ, ਮਾਂ ਸਿਰ ਤੇ ਨਾ ਹੋਵੇ ਤੇ ਕਿਹੜੇ ਹਾਲਾਤ ਹੁੰਦੇ ਨੇ। ਅੱਜ ਰੋਣਾ ਆਇਆ। ਯਾਦ ਰੱਖੋ, ਮਾਂ ਚਲੀ ਜਾਵੇ, ਪਿਓ ਚਲਿਆ ਜਾਵੇ, ਬਾਅਦ ਵਿੱਚ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਏ ਤਾਂ ਕੋਈ ਫਾਇਦਾ ਨਹੀਂ। ਜਿਉਂਦਿਆਂ ਤੋਂ ਰੋ ਲਓ। ਹੱਸਣਾ ਮਾਂ ਨਾਲ ਬਹਿ ਕੇ ਹੱਸ, ਰੋਣਾ ਮਾਂ ਦੀ ਗੋਦੀ 'ਚ ਸਿਰ ਰੱਖ ਕੇ ਰੋ, ਦੁੱਖ ਸੁੱਖ ਕਰਨਾ ਪਿਓ ਦੀ ਛਾਤੀ ਨਾਲ ਲੱਗ ਕੇ ਕਰ ਲਾ। ਜਿਹੜੀ ਅਸੀਸ ਤੇਰੀ ਮਾਂ ਨੇ ਤੇਰੇ ਪਿਓ ਨੇ ਦੇ ਦੇਣੀ ਆ, ਦੁਨੀਆ ਦਾ ਕੋਈ ਰਿਸ਼ਤਾ ਨਹੀਂ ਦੇ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਹੀਂ ਦੇ ਸਕਦਾ। ਓਏ ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ, ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਬੋਲੋ, ਮਾਵਾਂ ਬਾਝੋਂ ਦੁਨੀਆ, ਇਹ ਸਾਰਿਆਂ ਨੂੰ ਨਹੀਂ ਲੱਗਦੀ।
ਲੱਗਦੀ ਐ।
ਹੁਣ ਫੀਲ ਕਰਿਓ, ਜਿਹਦੀ ਮਾਂ ਹੈ ਨਹੀਂ ਉਹਨੂੰ ਪੁੱਛ ਕੇ ਵੇਖੋ ਵੀ ਸੱਚੀ ਸੁੰਨੀ ਲੱਗਦੀ ਹੈ ਕਿ ਨਹੀਂ ਲੱਗਦੀ। ਜਿਹਦਾ ਪਿਓ ਸਿਰ ਤੇ ਹੈ ਨਹੀਂ ਉਹਨੂੰ ਪੁੱਛੋ, ਉਹਦੀ ਧਾਹ ਨਿਕਲਦੀ ਅੱਜ ਵੀ। ਜਿਨ੍ਹਾਂ ਦੇ ਜਿਉਂਦੇ ਜਾਗਦੇ ਨੇ ਉਹਨਾਂ ਦੇ ਭਾਣੇ ਤੇ ਮਨੋਰੰਜਨ ਹੀ ਹੋ ਰਿਹਾ, ਐਵੇਂ ਬਾਬੇ ਲੱਗੇ ਨੇ ਸੰਘ ਫੜੀ ਜਾਂਦੇ ਨੇ। ਜਿਹਦੇ ਸਿਰ ਤੇ ਹੈ ਨਹੀਂ, ਖਿਮਾ ਕਰਿਓ, ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਚਲੇ ਸਾਰਿਆਂ ਦੇ ਮਾਂ ਪਿਓ ਨੇ ਜਾਣਾ, ਮੇਰਿਆਂ ਨੇ ਵੀ ਨਹੀਂ ਰਹਿਣਾ, ਮੈਂ ਤੁਹਾਨੂੰ ਨਹੀਂ ਕਹਿੰਦਾ, ਪਤਾ ਨਹੀਂ ਖਰੇ ਉਹਨਾਂ ਤੋਂ ਪਹਿਲਾਂ ਮੈਂ ਹੀ ਚਲਿਆ ਜਾ, ਇਹ ਕੋਈ ਪਤਾ ਨਹੀਂ। ਪਰ ਜਿੰਨਿਆਂ ਦੇ ਹੈਗੇ ਆ ਨਾ, ਇੱਕ ਵਾਰੀ ਜੇ ਉਹਨਾਂ ਦੀ ਸੁੱਖ ਮੰਗੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਇੰਨਾ ਆਖੋ, ਪਰ ਇੱਕ ਵਾਰੀ ਫੀਲ ਕਰਕੇ ਵੇਖਿਓ ਘਰ ਬਹਿ ਕੇ ਵੀ ਜਦੋਂ ਮੈਂ ਘਰ ਜਾਂਦਾ, ਜੇ ਜਾਂਦਿਆਂ ਨੂੰ ਮੇਰੀ ਮਾਂ ਘਰ ਨਾ ਹੋਵੇ, ਮੇਰਾ ਪਿਓ ਘਰ ਨਾ ਹੋਵੇ, ਮੇਰੀ ਜ਼ਿੰਦਗੀ ਕਿੱਦਾਂ ਦੀ ਹੋਏਗੀ। ਸੋਚ ਕੇ ਵੇਖਿਓ। ਜਿਨ੍ਹਾਂ ਦੀ ਮਾਂ ਪਿਓ ਨਾਲ ਬਣਦੀ ਨਹੀਂ ਨਾ ਕਦੇ, ਉਹ ਫੀਲ ਕਰਕੇ ਵੇਖਿਓ, 2 ਦਿਨ ਫੀਲ ਕਰ ਲਿਓ, ਤੀਜੇ ਦਿਨ ਆਪ ਝੁੱਕ ਕੇ ਮਾਂ ਪਿਓ ਦੇ ਪੈਰੀਂ ਹੱਥ ਲਾਓਗੇ। ਸੁੱਖ ਮੰਗਿਆ ਕਰੋ ਇਹਨਾਂ ਦੀ। ਆ ਸਰਾਧ ਕਰਾਉਂਦੇ ਹੋ, ਮੈਂ ਇਹ ਨਹੀਂ ਕਹਿੰਦਾ, ਜਿਨ੍ਹਾਂ ਦੇ ਧਰਮ ਵਿੱਚ ਲਿਖਿਆ ਉਹ ਰੱਜ ਰੱਜ ਕੇ ਕਰਾਉਣ, ਉਹਨਾਂ ਨੂੰ ਮੁਬਾਰਕ ਹੈ, ਉਹਨਾਂ ਨੂੰ ਵਧਾਈਆਂ ਦਿੰਦੇ ਵੀ ਤੁਸੀਂ ਕਰਦੇ ਹੋ ਭਾਈ, ਤੁਹਾਨੂੰ ਕੋਈ ਤੁਹਾਡੇ ਤੇ ਕਟਾਕਸ਼ ਨਹੀਂ, ਪਰ ਸਿੱਖਾਂ ਨੂੰ ਕੋਈ ਲੋੜ ਨਹੀਂ। ਕਿਉਂ? ਜੇ ਆਹ ਗੱਲ ਸਮਝਿਓ, ਮੈਂ ਤੇ ਇੱਥੋਂ ਤੱਕ ਵੀ ਕਹਿ ਦਿੰਦਾ ਹੁੰਦਾ, ਜੇ ਸਰਾਧ ਕਰਨਾ ਤੇ ਜਿਉਂਦੀ ਮਾਂ ਦਾ ਕਰ ਲਾ, ਜਿਉਂਦੇ ਪਿਓ ਦਾ ਕਰ ਲਾ, ਤੇ ਪਿਓ ਨੂੰ ਹੀ ਖਵਾ, ਪਿਓ ਮਾਂ ਨੂੰ ਹੀ ਖਵਾ। ਇਹ ਦੂਜਿਆਂ ਦੇ ਢਿੱਡ 'ਚ ਪਾਇਆ ਨਹੀਂ ਉੱਥੇ ਪਹੁੰਚਣਾ। ਮੈਂ ਫੇਰ ਕਹਿੰਦਾ, ਮੈਂ ਕਿਸੇ ਤੇ ਤਰਕ ਨਹੀਂ ਕਰਦਾ, ਉਹਨਾਂ ਨੂੰ ਮੁਬਾਰਕ ਹੈ ਜੀ ਸਦਕੇ ਕਰਨ, ਪਰ ਜਿਉਂਦੀ ਮਾਂ ਤਰਸਦੀ ਮਰ ਗਈ ਪਾਣੀ ਦੇ ਘੁੱਟ ਨੂੰ, ਤੇ ਤੂੰ ਬਾਅਦ ਚ ਕਵੇਂ ਮੈਂ ਅੱਡੇ ਤੇ ਛਬੀਲ ਦਾ ਲੰਗਰ ਲਾਉਣਾ, ਕਿਸੇ ਅਰਥ ਨਹੀਂ ਆਉਂਦਾ। ਜਿਉਂਦਾ ਪਿਓ ਮਰ ਗਿਆ ਵੀ ਮੈਂ ਦੋ ਪ੍ਰਸ਼ਾਦੇ ਹੱਸ ਕੇ ਆਪਦੇ ਪੁੱਤ ਦੇ ਹੱਥੋਂ ਛਕ ਲਵਾਂ, ਮਰੇ ਤੋਂ ਬਾਅਦ ਚ ਕਹਿ ਮੈਂ ਲੰਗਰ ਲਾਉਣਾ ਮਠਿਆਈਆਂ ਦਾ, ਲੋਕਾਂ ਦਾ ਢਿੱਡ ਭਰੇਗਾ, ਪਿਓ ਤੱਕ ਨਹੀਂ ਪਹੁੰਚਣ ਲੱਗਾ। ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸਰਾਧ ਕਰਾਹੀ, ਕੋਈ ਫਾਇਦਾ ਨਹੀਂ।